ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਇੱਕ ਗੱਭਣ। ਤੇ ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ ਤੇ ਕੋਈ ਵਪਾਰ ਦਾ ਕੰਮ ਨਹੀਂ। ਤੇ ਪਸ਼ੂ ਵੀ ਬਾਈ ਤਾਂ ਵਿਕਾਊ ਕਰ ਰਿਹਾ, ਥੋੜੀ ਜਿਹੀ ਜਗ੍ਹਾ ਦੀ ਤੰਗੀ ਆ। ਪਸ਼ੂ ਬਾਈ ਕੋਲੇ ਬਾਹਲੇ ਆ ਤੇ ਇਕੱਠਾ ਹੀ ਸੂਆ ਪੈ ਗਿਆ, ਤਿੰਨ ਚਾਰ ਇਕੱਠੀਆਂ ਸੂ ਪਈਆਂ। ਬਾਈ ਕਹਿੰਦਾ ਉਹਦਾ ਕਰਕੇ ਆਪਾਂ ਸੇਲ ਕਰਦੇ ਆ। ਪੁੱਛ ਲੈਨੇ ਬਾਈ ਕੋਲ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਦਵਿੰਦਰ ਸਿੰਘ ਬਾਈ ਜੀ। ਪੱਤੋ ਜਵਾਹਰ ਸਿੰਘ ਵਾਲਾ ਪਿੰਡ ਆ ਜੀ।
ਪਿੰਡ। ਠੀਕ ਆ। ਜ਼ਿਲ੍ਹਾ ਕਿਹੜਾ ਬਾਈ?
ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਈ?
ਨਿਹਾਲ ਸਿੰਘ ਵਾਲਾ ਬਾਈ ਜੀ।
ਨੇੜੇ ਪਿੰਡ ਬਾਈ?
ਨੇੜੇ ਪੱਤੋ, ਨਿਹਾਲ ਸਿੰਘ ਵਾਲਾ ਤੇ ਖੋਟੇ ਤੇ ਰੌਕੇ ਜੀ।
ਨਿਹਾਲ ਸਿੰਘ ਵਾਲਾ, ਮੋਬਾਈਲ ਨੰਬਰ ਬੋਲ।
96921 ਜੀ 1000 ਪੂਰਾ 9।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਜਿਹੜਾ ਸਕਰੀਨ ਤੇ ਚੱਲ ਰਿਹਾ ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਣ ਆ ਜੀ।
ਪਹਿਲਣ ਹੀ ਸੂਈ ਆ।
ਹਾਂਜੀ, ਇਹ ਬਸ 10 ਕੁ ਦਿਨ ਹੋ ਚੱਲੇ ਜੀ, ਅੱਜ 9ਵਾਂ 10ਵਾਂ ਦਿਨ ਆ ਜੀ।
ਕਦੋਂ ਸੂਈ ਆ ਬਾਈ? 10। ਠੀਕ ਆ। ਬੱਚਾ ਕੀ ਆ ਬਾਈ?
ਬੱਚਾ ਮਗਰ ਜੀ।
ਬੱਚਾ ਗਾ। ਠੀਕ ਆ।
ਹਾਂਜੀ,
ਕਿੰਨੇ ਬੋਲੇ ਤੇ ਚੱਲ ਰਹੀ ਆ ਹੁਣ?
ਇਹ 9 ਦੁੱਧ 9 ਲੀਟਰ ਹੈਗਾ ਜੀ ਦੁੱਧ।
9 ਲੀਟਰ ਬੋਲਾ ਤਿਆਰ ਆ।
ਹਾਂਜੀ
ਦੁੱਧ ਜਮਾ ਚਿੱਟਾ ਹੋਊ ਮੱਝਾਂ ਵਰਗਾ ਹਨਾ, ਫੈਂਡ ਫੂੰਡ ਫੁੱਲ ਆਊਗੀ, ਪੂਰਾ ਗਾੜਾ ਦੁੱਧ ਆ ਬਾਈ ਕਹਿੰਦਾ।
ਹਾਂਜੀ ਹਾਂਜੀ, ਦੁੱਧ ਬਹੁਤ ਗਾੜਾ ਵਧੀਆ, ਫੈਟ ਵਧੀਆ ਜੀ। ਹਾਂਜੀ, ਤੇ ਮੈਲਾ ਉਹ ਪਸ਼ੂ ਚੱਲਿਆ ਹੋਇਆ ਦੁੱਧ ਵਾਲਾ, ਹੁਣ ਗੜ ਚੱਲੀ ਵੀ ਹੈ ਜੀ।
ਘੜ ਚੱਲ ਪਿਆ, ਘੜ ਚੱਲੀ ਜਾਂਦੀ ਆ। ਠੀਕ ਆ।
ਹਾਂਜੀ, ਕੱਲ ਦੀ
ਫੇਸ ਚੰਗਾ, ਜਾਤ ਬਰੀਡ ਫੁੱਲ ਆ, ਕੱਦ ਵੱਡ ਚੰਗਾ, ਗਰਮੀ ਆ ਜਿਹੜੀ।
ਥਣ ਥੁਣ ਬਹੁਤ ਵਧੀਆ ਬਾਈ, ਸੀਲ ਆ ਗਾਂ ਤੇ, ਬਸ ਥੋੜਾ ਜਿਹਾ ਨਾ ਔਲ ਕਰਦੀ ਆ, ਉਹ ਵੀ ਕਿਤੇ ਕਿਤੇ ਕਰਦੀ ਆ।
ਹਾਂ
ਲੋ ਜਿੱਦਾਂ ਮਰਜੀ ਪੂਰਾ।
ਠੀਕ ਆ। ਲੈ ਪੂਰੀ ਠੰਡੀ ਸੀ ਲਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਨਾੜਾਂ ਨੂੜਾਂ ਫੁੱਲ।
ਹਾਂਜੀ, ਕੋਈ ਨਹੀਂ, ਘਰ ਦੀ ਵਹਿੜ ਆ, ਪਾਲੇ ਮੇਰੇ ਸਾਰੇ ਪਸ਼ੂ ਆਪਣੇ ਘਰ ਦੇ ਪਾਲੇ ਹੋਏ ਵੀਰੇ।
ਠੀਕ ਆ। ਬਾਈ ਦੇ ਘਰ ਦੇ ਪਸ਼ੂ ਆ ਬਾਈ, ਕੋਈ ਹਨਾ ਵਪਾਰ ਦਾ ਕੰਮ ਨਹੀਂ। ਆਰਡਰ ਦੇਖੋ, ਹਜੇ ਜਿਹੜਾ ਦੁਪਹਿਰ ਦਾ ਹੀ ਟਾਈਮ ਆ, 11:30 ਦਾ ਟਾਈਮ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਹਾਂਜੀ
ਸ਼ਾਮ ਨੂੰ ਦੇਖਿਓ, ਆਰਡਰ ਦੀ ਕੁਆਲਿਟੀ ਵਧੀਆ ਤਿਆਰ ਕਰ ਲੈਣੀ ਆ। ਮਾੜੀ ਤੋਰ ਦਈਏ ਇੱਥੇ ਨੇੜੇ ਨੇੜੇ ਦੀ, ਮਾੜਾ ਜਿਹਾ ਗੇੜਾ ਦਵਾ ਦਿਓ।
ਹਾਂਜੀ ਵੀਰੇ, ਤੋਰ ਦੇਣਾ।
ਵੈਸੇ ਤੋਰਾ ਤਾਰਾ ਚੰਗਾ ਹੀ ਹੋਊ ਨਾ, ਤੋਰੇ ਤਾਰੇ ਦੀ ਚੰਗੀ ਆ, ਕੱਦ ਵੱਡ ਰਾਜੀ ਰੂਜੀ ਫੁੱਲ ਆ, ਮੱਝ ਦੇ ਬਰਾਬਰ ਫੈਂਡ ਆਊ, ਮੱਝ ਦੇ ਮੱਝ ਵਰਗਾ ਹੀ ਦੁੱਧ ਹੋਊ, ਕੱਦ ਵੱਡ ਫੁੱਲ ਆ, ਸੂਈ ਸਵਾਈ ਆ, 9 ਲੀਟਰ ਬੋਲੇ ਤੇ ਹਾਜ਼ਰ ਆ।
ਹਾਂਜੀ ਹਾਂਜੀ, ਕੱਦ ਕਾਠ ਦੀ ਪੂਰੀ ਵਧੀਆ ਜੀ।
ਹੋਰ ਦੇ ਦੂਗੀ 2-4 ਲੀਟਰ ਬਾਅਦ ਚੋਂ।
ਇਹਦੀ ਮਾਂ 16 ਲੀਟਰ ਦੁੱਧ ਦਿੰਦੀ ਰਹੀ ਆ।
ਅੱਛਾ
ਹਾਂਜੀ, ਮੇਰੀ ਰਿਸ਼ਤੇਦਾਰੀ 'ਚ ਹੀ ਆ।
ਠੀਕ ਆ ਬਾਈ।
ਹਾਂਜੀ,
ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਆਪਾਂ ਵੀਰੇ ਇਹਦਾ 45,000 ਰੁਪਏ ਦੀ ਦੇ ਦਾਂਗੇ, ਬਾਹਲਾ ਨਹੀਂਗਾ, ਜਾਇਜ਼ ਮੁੱਲ।
ਠੀਕ ਆ, 45।
ਅੱਜ ਕੱਲ ਤਾਂ ਦੁੱਧ ਵੀ ਅੱਕਾਂ ਚੋਂ ਸੁੱਕ ਜਾਂਦਾ ਜਮਾ।
ਸਹੀ ਗੱਲ ਆ, ਸਹੀ ਗੱਲ ਆ ਬਈ, ਮੌਸਮ ਹੀ ਬਹੁਤ ਕੱਬਾ ਗਾ।
ਹਾਂਜੀ, ਤੇ ਆ ਜਾ ਪੁੱਤ, ਥੋੜਾ ਡਰਦੀ ਆ।
45,000 ਰੁਪਇਆ ਜਮਾ ਜਾਇਜ਼ ਮੁੱਲ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ ਹੋਊ।
ਹਾਂ, ਕੋਈ ਕਿਸੇ ਪਾਸੋਂ ਨਹੀਂ, ਪੂਰੀ ਠੰਡੀ ਸੀਲ ਆ।
ਰਾਜੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਠੰਡੀ ਸੀਲ ਆ, ਕੱਦ ਵੱਡ ਤੇ ਬੱਚਾ ਮਗਰ ਬੱਚਾ, ਸੂਈ ਸਵਾਈ, ਥਣ ਥੁਣ ਵੀ ਚੰਗਾ ਲੱਗਿਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਹਾਂਜੀ ਬਾਈ, ਇਹ ਵੀਰੇ ਦੂਜਾ ਸੂਆ ਸੂ ਰਹੀ ਹੈ ਜੀ।
ਠੀਕ ਹੈ ਜੀ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਬਾਈ 30 ਤਰੀਕ ਨੂੰ ਇੱਕ ਨੂੰ ਦਿਨ ਪੂਰੇ 1 ਤਰੀਕ ਨੂੰ ਇਹਦੀ ਜੀ।
ਅੱਜ ਕਿੰਨੀ ਹੋ ਗਈ ਭਰਾ?
ਅੱਜ 23 ਤਰੀਕ ਆ ਜੀ।
ਅੱਜ 23 ਤਰੀਕ ਆ, 30 ਜਾਂ 1 ਤਰੀਕ ਨੂੰ ਦਿਨ ਪੂਰੇ ਹੁੰਦੇ।
ਹਾਂਜੀ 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 ਹਾਂਜੀ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦੇ ਪਿਛਲੀ ਵਾਰ 20 ਲੀਟਰ ਦੁੱਧ ਦਿੱਤਾ ਬਾਈ।
20 ਲੀਟਰ ਹਨਾ ਬਾਈ, ਕੱਚੀ ਆ ਲੈ, ਅੰਦਾਜ਼ਾ ਲਾਇਓ, ਢਿੱਲਾਂ ਢੁੱਲਾਂ ਬਹੁਤ ਪਈਆਂ।
ਹਾਂਜੀ, ਘਰ ਦੀ ਵਹਿੜ ਹੈ ਇਹ ਵੀ, ਪਾਲੀ ਵੀ ਆਪਣੀ। ਕੱਚੀ ਆ ਹਜੇ, ਹਾਂ, ਪੂਰੀ ਢਿੱਲ ਪੂਰੀ ਹੈ ਜੀ।
ਥਣ ਦੇਖੋ, ਥਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ।
ਹਾਂਜੀ, ਥਣ ਪੂਰਾ ਹੋਇਆ, ਭਲੂਣ ਆ ਗਈ ਥੋੜੀ ਜਿਹੀ ਚੱਡੇ ਤੇ, ਭਲੂਣ ਦਾ ਕਰਕੇ ਬਸ ਕਰ ਰਹੇ ਆ।
ਹਾਂ, ਥੋੜੀ ਜਿਹੀ ਭਾਲ ਪਾ ਗਈ।
ਹਾਂਜੀ, ਭਾਲ ਜੀ ਆਈ ਵੀ ਆ।
ਹਾਂ ਠੀਕ ਆ, ਮਾੜੀ ਤੋਰ ਦਈਏ ਬਾਈ।
ਤੇ ਪੱਠੇ ਪੁੱਠੇ ਚਾਰੂ ਚੂਰੂ ਪੂਰੇ।
ਪ੍ਰਿੰਟ ਚੰਗਾ, ਜਾਤ ਬਰੀਡ ਫੁੱਲ ਆ, ਫੇਸ ਬੜਾ ਪਿਆਰਾ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਫੇਸ ਦੇਖੋ, ਬੋਦੀ ਦੇਖੋ, ਬਹੁਤ ਚੰਗੀ ਆ, ਸੁਨੱਖੀ ਆ ਬਾਈ ਬੈੜ।
ਹਾਂਜੀ,
ਦੁੱਧ ਦਾ ਰਿਕਾਰਡ ਬਹੁਤ ਚੰਗਾ, ਦੁੱਧ ਪਾ ਦੂ, ਬਰੀਕੀਆਂ ਚ ਬੈੜ। ਬਾਕੀ ਲੇਵਾ ਲੂਵਾ ਕਰਮ ਵਾਲੀ ਹਜੇ, ਜਿਵੇਂ ਬਾਈ 1 ਤਰੀਕ ਨੂੰ ਦਿਨ ਪੂਰੇ ਦਾ ਆਉਂਦਾ ਨਾ, ਲੇਵਾ ਉਸ ਹਿਸਾਬ ਨਾਲ ਜੱਜਮੈਂਟ ਕਰੋ। ਨੇੜੇ, ਹਾਂ, ਨੇੜੇ ਜਾ ਕੇ ਤਾਂ ਇਹਨੇ ਲੇਵਾ ਹੋਰ ਵੀ ਕਮਾਲ ਦਾ ਤਿਆਰ ਕਰ ਲੈਣਾ।
ਲੇਵਾ ਲੈ ਕੇ ਤਾਂ ਅੱਗੇ ਵੀ ਤੁਰਿਆ ਨਹੀਂ ਜਾਂਦਾ ਇਹ ਤੋਂ ਜੀ। ਹਾਂਜੀ,
ਫੇਸ ਫੂਸ ਬਹੁਤ ਸੋਹਣਾ ਗਾ, ਕੱਦ ਵੱਡ ਜਾਤ ਬਰੀਡ ਫੁੱਲ ਚੰਗੀ ਆ। ਤੇ ਮੁੱਲ ਭਰਾ ਇਹਦਾ
ਮੁੱਲ ਦਾ 60,000 ਰੁਪਏ ਦੀ ਦੇ ਦਾਂਗੇ ਬਾਈ, ਬਸ ਥੋੜਾ ਬਹੁਤ ਹੀ ਹੋਊ, ਬਾਹਲਾ ਨਹੀਂ ਹੋਣਾ।
ਮਾਨਤਾਨ ਹੋ ਜੀ? ਹਾਂ, ਜਮਾ ਜਾਇਜ਼ ਮੁੱਲ 60,000 ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੀ।
ਹਾਂਜੀ ਹਾਂਜੀ। ਓਏ ਕਮਲੀ।
ਚੰਗੀ ਆ ਬੜ, ਯਾਦ ਬਰੀਡ ਚੰਗੀ ਆ ਤੇ ਸੁਨੱਖੀ ਆ, ਫੇਸ ਫੂਸ ਬਹੁਤ ਚੰਗਾ। ਨਗ ਭਰਾ ਕੋਲੇ ਸੀਗੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।